ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, fatty liver ਦੇ ਸਾਨੂੰ ਸਵੇਰੇ ਸਵੇਰੇ ਉਹ ਕਿਹੜੇ ਲੱਛਣ ਵੇਖਣ ਨੂੰ ਮਿਲਦੇ ਆ ਜਿਹੜੇ ਸਾਨੂੰ ਸੰਕੇਤ ਦਿੰਦੇ ਆ ਵੀ ਸਾਡਾ ਲਿਵਰ ਫੈਟੀ ਆ, ਸਾਨੂੰ ਲਿਵਰ ਦੀ ਖਰਾਬੀ ਚੱਲ ਰਹੀ ਆ। ਅੱਜ ਅਸੀਂ ਉਹਨਾਂ ਲੱਛਣਾਂ ਦੀ ਗੱਲ ਕਰਾਂਗੇ, ਇਹਦੇ ਨਾਲ ਨਾਲ ਉਹਨਾਂ ਕਾਰਨਾਂ ਦੀ ਗੱਲ ਕਰਾਂਗੇ ਜਿਹੜੇ ਕਾਰਨਾਂ ਕਰਕੇ ਸਾਨੂੰ ਲਿਵਰ ਦੀ ਖਰਾਬੀ ਹੋ ਜਾਂਦੀ ਆ, ਸਾਡਾ ਲਿਵਰ ਫੈਟੀ ਹੋ ਜਾਂਦਾ, ਤੇ ਇਹਦੇ ਇਲਾਜ ਦੀ ਵੀ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਲੱਛਣਾਂ ਦੀ ਗੱਲ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਜਾਣ ਲਈਏ ਵੀ fatty liver ਦੀਆਂ ਸਟੇਜਾਂ ਕਿਹੜੀਆਂ-ਕਿਹੜੀਆਂ ਹੁੰਦੀਆਂ। ਦੋਸਤੋ, ਸਭ ਤੋਂ ਪਹਿਲਾਂ ਆਉਂਦਾ ਹੈ ਸਿੰਪਲ fatty liver, ਜਿਹਦੇ ਵਿੱਚ ਜਿਹੜਾ ਫੈਟ ਆ ਉਹ ਸਾਡੇ ਲਿਵਰ ਦੀਆਂ ਕੋਸ਼ਿਕਾਵਾਂ ਤੱਕ ਹੀ ਹੁੰਦਾ ਹੈ, ਲਿਵਰ ਦੇ ਸੈੱਲਸ ਵਿੱਚ ਨਹੀਂ ਹੁੰਦਾ ਤੇ ਨਾ ਹੀ ਉਹ ਸੈੱਲਾਂ ਨੂੰ ਕੋਈ ਨੁਕਸਾਨ ਪਹੁੰਚਾਉਂਦਾ ਹਜੇ। ਇਹ ਤਾਂ ਹੁੰਦਾ ਹੈ ਸਿੰਪਲ fatty liver, ਪਰ ਜਦੋਂ ਇਹ ਹੌਲੀ-ਹੌਲੀ ਅੱਗੇ ਵੱਧਦਾ ਜਾਵੇ ਤਾਂ ਇਹਦੀ ਸਵੀਅਰ ਫਾਰਮ ਜਿਹੜੀ ਆ ਜਾਂਦੀ ਆ, ਜਿਹਦੇ ਵਿੱਚ ਜਿਹੜਾ ਫੈਟ ਆ ਉਹ ਲਿਵਰ ਦੀਆਂ ਕੋਸ਼ਿਕਾਵਾਂ ਵਿੱਚ ਤਾਂ ਹੁੰਦਾ ਹੀ ਹੁੰਦਾ ਏ, ਇਹਦੇ ਨਾਲ ਨਾਲ ਲਿਵਰ ਦੇ ਸੈੱਲਸ ਤੱਕ ਵੀ ਪਹੁੰਚ ਜਾਂਦਾ ਏ ਤੇ ਲਿਵਰ ਦੇ ਸੈੱਲਾਂ ਨੂੰ ਡੈਮੇਜ ਕਰਨਾ ਵੀ ਸ਼ੁਰੂ ਕਰ ਦਿੰਦਾ। ਤੇ ਦੋਸਤੋ, ਜੇ ਇਹਦੇ ਤੇ ਕੰਟਰੋਲ ਉਦੋਂ ਨਾ ਕੀਤਾ ਜਾਵੇ ਸਟੇਜ ਟੂ ਤੇ, ਤਾਂ ਅੱਗੇ ਜਾ ਕੇ ਹੌਲੀ-ਹੌਲੀ ਲਿਵਰ ਦਾ ਫਾਈਬਰੋਸਿਸ ਹੋ ਜਾਂਦਾ ਏ ਤੇ ਫਾਈਬਰੋਸਿਸ ਤੋਂ ਬਾਅਦ ਸਕਾਰਿੰਗ ਹੋ ਜਾਂਦੀ, ਮਤਲਬ ਕਹਿ ਲਓ ਵੀ ਖਰੀਂਡ ਆਉਣਾ ਸ਼ੁਰੂ ਹੋ ਜਾਂਦਾ ਲਿਵਰ ਤੇ, ਤੇ ਅਖੀਰ ਤੇ ਜਾ ਕੇ ਲਿਵਰ ਦਾ ਸਰੋਸਿਸ ਹੋ ਜਾਂਦਾ ਏ। ਤੇ ਸਰੋਸਿਸ ਤੋਂ ਮਤਲਬ ਬੈਕ ਕਰਨਾ ਲਿਵਰ ਨੂੰ ਉਹਦੀ ਸਹੀ ਪੋਜੀਸ਼ਨ ਤੇ, ਠੀਕ ਪੋਜੀਸ਼ਨ ਤੇ ਮੁਸ਼ਕਲ ਹੋ ਜਾਂਦਾ ਏ, ਮੁਸ਼ਕਲ ਛੱਡੋ ਨਾਮੁਮਕਿਨ ਹੀ ਹੁੰਦਾ। ਤੇ ਸਰੋਸਿਸ ਤੋਂ ਬਾਅਦ ਸਿੱਧਾ ਲਿਵਰ ਦਾ ਕੈਂਸਰ ਹੋ ਜਾਂਦਾ। ਸੋ ਸਾਡੀ ਆਮ ਧਾਰਨਾ ਬਣੀ ਹੋਈ ਲੋਕਾਂ ਦੀ ਵੀ ਹਰ ਦੂਜੇ ਤੀਜੇ ਬੰਦੇ ਨੂੰ fatty liver ਆ, ਇਹਦੇ ਬਾਰੇ ਧਿਆਨ ਦੇਣ ਦੀ ਕੀ ਲੋੜ ਆ। ਦੋਸਤੋ, ਸਾਡੀ ਜਨਸੰਖਿਆ ਦਾ ਪੱਚੀ ਪਰਸੈਂਟ ਜਿਹੜਾ ਭਾਗ ਆ ਉਹ fatty liver ਦੀ ਬਿਮਾਰੀ ਨਾਲ ਗ੍ਰਸਤ ਆ, ਪਰ ਅਸੀਂ ਜੇ ਇਹ 'ਤੇ ਧਿਆਨ ਨਾ ਦੇਈਏ ਤਾਂ ਹੌਲੀ-ਹੌਲੀ ਅੱਗੇ ਜਾ ਕੇ ਲਿਵਰ ਦੀ ਖਰਾਬੀ ਵੱਧਦੀ ਜਾਂਦੀ ਆ। ਦੋਸਤੋ, ਲਿਵਰ ਸਾਡੇ ਸਰੀਰ ਦਾ ਮੇਨ ਅੰਗ ਆ, ਸੋ ਇਹਦੇ ਬਾਰੇ ਧਿਆਨ ਦੇਣ ਦੀ ਬਹੁਤ ਲੋੜ ਆ। ਦੋਸਤੋ, ਆਓ ਸ਼ੁਰੂ ਕਰਦੇ ਹਾਂ ਵੀ ਸਵੇਰੇ ਸਵੇਰੇ ਉਹ ਕਿਹੜੇ ਲੱਛਣ ਦੇਖਣ ਨੂੰ ਮਿਲਦੇ ਆ ਜਿਨ੍ਹਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਸਾਨੂੰ ਲਿਵਰ ਦੀ ਖਰਾਬੀ ਚੱਲ ਰਹੀ ਆ। ਦੋਸਤੋ, ਜਦੋਂ ਅਸੀਂ ਸਵੇਰੇ ਸਵੇਰੇ ਉੱਠਦੇ ਹਾਂ ਤਾਂ ਸਾਨੂੰ ਬੜੀ ਥਕਾਵਟ ਰਹਿੰਦੀ ਆ। ਦੋਸਤੋ, ਵੈਸੇ ਤਾਂ ਕਾਫੀ ਲੋਕਾਂ ਨੂੰ ਇਹ ਪਰੇਸ਼ਾਨੀ ਹੁੰਦੀ ਆ, ਪਰ ਜੇ ਅਸੀਂ ਰਾਤ ਨੂੰ ਨੀਂਦ ਵੀ ਸਹੀ ਲਈ ਹੋਵੇ ਤੇ ਫਿਰ ਵੀ ਸਾਨੂੰ ਰੋਜ਼-ਰੋਜ਼ ਥਕਾਵਟ ਰਵੇ ਤਾਂ ਇਹਦਾ ਸਿੱਧਾ ਸਿੱਧਾ ਸੰਕੇਤ ਇਹੀ ਹੋ ਸਕਦਾ ਵੀ ਸਾਨੂੰ ਲਿਵਰ ਦੀ ਖਰਾਬੀ ਚੱਲ ਰਹੀ, ਸਾਡਾ ਲਿਵਰ ਫੈਟੀ ਹੋ ਰਿਹਾ ਏ। ਤੇ ਦੋਸਤੋ, ਇਹਦੇ ਜੇ ਬਾਕੀ ਸੰਕੇਤਾਂ ਦੀ ਗੱਲ ਕਰੀਏ, ਪੇਟ ਵਿੱਚ ਅਫਾਰਾ ਰਹਿਣਾ ਸ਼ੁਰੂ ਹੋ ਜਾਂਦਾ, ਸਾਡਾ ਪੇਟ ਸਾਰਾ ਦਿਨ ਤਣਿਆ ਰਹਿੰਦਾ ਏ। ਇਹਦੇ ਨਾਲ ਨਾਲ ਦੋਸਤੋ ਸਾਡੀਆਂ ਅੱਖਾਂ 'ਚ ਵੀ ਪੀਲਾਪਨ ਦਿਖਣਾ ਸ਼ੁਰੂ ਹੋ ਜਾਂਦਾ ਏ।
ਤੇ ਹੋਰ ਜਿਹੜਾ ਪੇਟ ਤੇ ਲੱਛਣ ਜਿਹਨੂੰ ਧਿਆਨ ਦੇਣ ਦੀ ਲੋੜ ਆ, ਉਹ ਇਹ ਵੀ ਸਾਡੇ ਪੇਟ ਤੇ ਜਿਹੜੀਆਂ ਬਰੀਕ ਬਰੀਕ ਨਸਾਂ ਹੁੰਦੀਆਂ ਏ, ਇਹ ਉੱਪਰ ਨੂੰ ਉੱਭਰੀਆਂ ਹੋਈਆਂ ਦਿਖਾਈ ਦਿੰਦੀਆਂ ਏ, ਨੀਲੀਆਂ ਨੀਲੀਆਂ ਨਸਾਂ ਫੁੱਲੀਆਂ ਹੋਈਆਂ ਦਿਖਾਈ ਦਿੰਦੀਆਂ ਏ। ਸੋ ਇਹ ਵੀ ਸਾਡੇ ਲਿਵਰ ਦੀ ਖਰਾਬੀ ਦਾ ਸੰਕੇਤ ਆ, ਇਹ ਸੰਕੇਤ ਕਰਦਾ ਵੀ ਸਾਡਾ ਲਿਵਰ ਫੈਟੀ ਹੋ ਰਿਹਾ। ਤੇ ਦੋਸਤੋ, ਜਿਹੜੀਆਂ ਸਾਡੇ ਹੱਥਾਂ ਦੀਆਂ ਤਲੀਆਂ ਏ, ਇਹ ਵੀ ਲਾਲ ਰਹਿਣੀਆਂ ਸ਼ੁਰੂ ਹੋ ਜਾਂਦੀਆਂ। ਇਹਦੇ ਨਾਲ ਨਾਲ ਸਾਡੀ ਭੁੱਖ ਵੀ ਗਾਇਬ ਹੋ ਜਾਂਦੀ ਹੈ, ਸਾਨੂੰ ਭੁੱਖ ਲੱਗਣੀ ਵੀ ਬੰਦ ਹੋ ਜਾਂਦੀ ਤੇ ਸਾਨੂੰ ਸੁਸਤੀ ਰਹਿੰਦੀ, ਸਾਡਾ ਜੀ ਕਰਦਾ ਸਾਰਾ ਦਿਨ ਪਏ ਰਹੀਏ, ਸਾਡਾ ਕੋਈ ਵੀ ਕੰਮਕਾਰ ਕਰਨ ਨੂੰ ਦਿਲ ਨਹੀਂ ਕਰਦਾ। ਤੇ ਇਹਦੇ ਨਾਲ ਨਾਲ ਸਾਨੂੰ ਡਾਇਰੀਆ ਰਹਿਣਾ ਵੀ ਸ਼ੁਰੂ ਹੋ ਜਾਂਦਾ ਏ, ਸਾਡਾ ਪੇਟ ਸਾਫ਼ ਨਹੀਂ ਹੁੰਦਾ, ਸਾਨੂੰ ਵਾਰ-ਵਾਰ ਟਾਇਲਟ ਜਾਣਾ ਪੈਂਦਾ। ਦੋਸਤੋ, ਇਹ ਵੀ ਲਿਵਰ ਦੀ ਖਰਾਬੀ ਦਾ ਹੀ ਇੱਕ ਸੰਕੇਤ ਆ। ਆਓ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਉਹ ਕਿਹੜੇ-ਕਿਹੜੇ ਕਾਰਨ ਆ ਜਿਨ੍ਹਾਂ ਕਰਕੇ ਸਾਡੇ ਲਿਵਰ 'ਚ ਖਰਾਬੀ ਰਹਿਣੀ ਸ਼ੁਰੂ ਹੋ ਜਾਂਦੀ, ਸਾਡਾ ਲਿਵਰ ਫੈਟੀ ਹੋ ਜਾਂਦਾ। ਦੋਸਤੋ, ਸਾਡੀ ਜਨਸੰਖਿਆ ਦਾ ਪੱਚੀ ਪਰਸੈਂਟ ਭਾਗ ਲਿਵਰ ਦੀ ਬਿਮਾਰੀ ਨਾਲ ਗ੍ਰਸਤ ਆ ਤੇ ਇੱਕ ਬਹੁਤ ਵੱਡਾ ਕਾਰਨ ਆ ਜਿਹੜਾ ਸਾਡੇ ਲਿਵਰ ਨੂੰ ਖਰਾਬ ਕਰ ਰਿਹਾ, ਇਹਨੂੰ ਡੈਮੇਜ ਕਰ ਰਿਹਾ। ਦੋਸਤੋ, ਉਹ ਇਹ ਕਾਰਨ ਆ ਵੀ ਸਾਡੇ ਲਿਵਰ ਤੇ ਓਵਰਲੋਡ ਵੱਧ ਰਿਹਾ ਏ ਟੌਕਸਿਨਸ ਦਾ, ਹਾਨੀਕਾਰਕ ਪਦਾਰਥਾਂ ਦਾ। ਕਿਉਂਕਿ ਦੋਸਤੋ, ਸਾਡੇ ਲਿਵਰ ਦਾ ਕੰਮ ਇਹ ਆ ਵੀ ਸਾਡੇ ਖੂਨ ਚੋਂ ਟੌਕਸਿਨਸ ਨੂੰ, ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਣਾ। ਪਰ ਜਦੋਂ ਸਾਡੇ ਖੂਨ 'ਚ ਇਹ ਟੌਕਸਿਨਸ, ਹਾਨੀਕਾਰਕ ਪਦਾਰਥ ਵਧਣ ਲੱਗ ਜਾਂਦੇ ਆ, ਤਾਂ ਸਾਡੇ ਲਿਵਰ ਤੇ ਓਵਰਲੋਡ ਵਧਣਾ ਸ਼ੁਰੂ ਹੋ ਜਾਂਦਾ ਏ, ਮਤਲਬ ਇਹਦਾ ਜ਼ੋਰ ਜ਼ਿਆਦਾ ਲੱਗਦਾ ਇਹਨਾਂ ਨੂੰ ਬਾਹਰ ਕੱਢਣ ਤੇ, ਤੇ ਹੌਲੀ ਹੌਲੀ ਇਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਸੋ ਦੋਸਤੋ, ਜਿਹੜਾ ਅਸੀਂ ਭੋਜਨ ਲੈ ਰਹੇ ਹਾਂ, ਫਲ ਸਬਜ਼ੀਆਂ ਲੈ ਰਹੇ ਹਾਂ, ਉਹਨਾਂ ਨੂੰ ਧਿਆਨ ਦੇਣ ਦੀ ਬੜੀ ਲੋੜ ਆ ਉਹਨਾਂ ਤੇ ਕਿ ਉਹਨਾਂ ਤੇ ਪੈਸਟੀਸਾਈਡਸ ਦੀ, ਸਪਰੇਆਂ ਦੀ ਤਾਂ ਨਹੀਂ ਵਰਤੋਂ ਹੋ ਰਹੀ, ਕਿਉਂਕਿ ਜਿੰਨੀਆਂ ਸਪਰੇਆਂ ਤੇ ਪੈਸਟੀਸਾਈਡਸ ਦੀ ਉਹਨਾਂ ਤੇ ਵਰਤੋਂ ਹੋਊਗੀ, ਓਨਾ ਹੀ ਸਾਡੇ ਖੂਨ 'ਚ ਜਿਹੜੇ ਹਾਨੀਕਾਰਕ ਪਦਾਰਥ ਵਧਣਗੇ ਤੇ ਸਾਡੇ ਲਿਵਰ ਤੇ ਲੋਡ ਵਧੂਗਾ। ਸੋ ਇਹ ਇੱਕ ਸਭ ਤੋਂ ਵੱਡਾ ਕਾਰਨ ਆ ਸਾਡੀ ਜ਼ਿਆਦਾ ਜਨਸੰਖਿਆ ਦਾ, ਜਿਹੜੀ ਲਿਵਰ 'ਚ ਖਰਾਬੀ ਰਹਿਣੀ ਸ਼ੁਰੂ ਹੋ ਗਈ ਆ। ਦੋਸਤੋ, ਲਿਵਰ ਦੀ ਖਰਾਬੀ ਦੇ ਜਿੰਨੇ ਮਰੀਜ਼ ਆਉਂਦੇ ਆ, ਘੱਟੋ ਘੱਟ ਵੀਹ ਪਰਸੈਂਟ ਮਰੀਜ਼ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦਾ ਲਿਵਰ ਸਪਲੀਮੈਂਟਸ ਨਾਲ ਖਰਾਬ ਹੋਇਆ ਹੁੰਦਾ ਏ। ਜਿਹੜੇ ਸਪਲੀਮੈਂਟ ਦੀ ਦਾਅਵਾ ਕਰਦੇ ਆ ਵੀ ਅਸੀਂ ਲਿਵਰ ਨੂੰ ਸਾਫ਼ ਕਰਦੇ ਆ। ਕੁਝ ਕੁ ਜਿਹੜੀਆਂ ਹਰਬਸ ਮਾਰਕੀਟ ਵਿੱਚ ਆਉਂਦੀਆਂ ਏ ਗੋਲੀਆਂ, ਜਿਹੜੀਆਂ ਦਾਅਵਾ ਕਰਦੀਆਂ ਵੀ ਇਹ ਲਿਵਰ ਨੂੰ ਸਾਫ਼ ਕਰਦੀਆਂ, ਲਿਵਰ ਨੂੰ ਡੀਟੌਕਸੀਫਾਈ ਕਰਦੀਆਂ, ਦੋਸਤੋ ਅਸਲ ਵਿੱਚ ਇਹੀ ਲਿਵਰ ਨੂੰ ਡੈਮੇਜ ਕਰਨ ਦੀ ਤਾਕਤ ਰੱਖਦੀਆਂ ਏ। ਤੇ ਮਰੀਜ਼ਾਂ ਦਾ ਘੱਟੋ ਘੱਟ ਵੀਹ ਪਰਸੈਂਟ ਭਾਗ ਅਜਿਹਾ ਹੁੰਦਾ ਏ ਜਿਹੜਾ ਇਹਨਾਂ ਸਪਲੀਮੈਂਟਾਂ ਕਰਕੇ ਹੀ, ਮਤਲਬ ਜਿਨ੍ਹਾਂ ਦਾ ਲਿਵਰ ਡੈਮੇਜ ਹੋ ਚੁੱਕਾ ਹੁੰਦਾ ਏ। ਸੋ ਲਿਵਰ ਨੂੰ ਠੀਕ ਕਰਨ ਲਈ ਕੋਈ ਵੀ ਅਜਿਹੀ ਗੋਲੀ ਨਹੀਂ ਬਣੀ, ਕੋਈ ਵੀ ਅਜਿਹਾ ਸਪਲੀਮੈਂਟ ਨਹੀਂ ਬਣਿਆ ਜਿਹੜਾ ਲਿਵਰ ਨੂੰ ਠੀਕ ਕਰ ਸਕੇ। ਸੋ ਸਾਨੂੰ ਕਦੇ ਵੀ ਜਿਹੜੇ ਮਾਰਕੀਟ ਵਿੱਚ ਸਪਲੀਮੈਂਟ ਆਉਂਦੇ ਆ ਲਿਵਰ ਸਾਫ਼ ਕਰਨ ਲਈ, ਇਹਨਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਸਗੋਂ ਇਹ ਸਾਡੇ ਲਿਵਰ ਨੂੰ ਹੋਰ ਖਰਾਬ ਕਰਦੇ ਆ, ਡੈਮੇਜ ਕਰਦੇ ਆ। ਦੋਸਤੋ, ਇਹਦਾ ਤੀਜਾ ਕਾਰਨ ਸ਼ਰਾਬ ਦਾ ਸੇਵਨ।
ਦੋਸਤੋ, ਅਲਕੋਹਲ ਨੂੰ ਬਾਹਰ ਕੱਢਣ ਲਈ ਵੀ ਸਾਡੇ ਲਿਵਰ ਦਾ ਹੀ ਜ਼ੋਰ ਲੱਗਦਾ। ਅਲਕੋਹਲ ਨੂੰ ਮਤਲਬ ਸਾਡੇ ਸਰੀਰ ਚੋਂ ਬਾਹਰ ਕੱਢਣ ਲਈ, ਜਿਵੇਂ ਲਿਵਰ ਬਾਕੀ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਦਾ ਹੈ। ਸੋ ਜਿੰਨੀ ਅਸੀਂ ਅਲਕੋਹਲ ਦੀ ਮਾਤਰਾ ਜ਼ਿਆਦਾ ਲਵਾਂਗੇ, ਸ਼ਰਾਬ ਦਾ ਸੇਵਨ ਜ਼ਿਆਦਾ ਕਰਾਂਗੇ, ਓਨਾ ਹੀ ਸਾਡਾ ਲਿਵਰ ਜ਼ਿਆਦਾ ਖਰਾਬ ਹੁੰਦਾ ਹੈ। ਤੇ ਹੌਲੀ ਹੌਲੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਸਟੇਜਾਂ ਦੱਸੀਆਂ ਏ, ਮਤਲਬ ਲਿਵਰ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ, ਫਿਰ ਸਰੋਸਿਸ ਹੋ ਜਾਂਦੀ, ਫਿਰ ਲਿਵਰ ਦਾ ਕੈਂਸਰ ਹੋ ਜਾਂਦਾ। ਸੋ ਜਿਨ੍ਹਾਂ ਲੋਕਾਂ ਨੂੰ ਇਹ ਬਿਮਾਰੀ ਪਤਾ ਲੱਗ ਗਈ ਆ ਵੀ ਉਹਨਾਂ ਨੂੰ fatty liver ਹੋ ਚੁੱਕਾ ਏ, ਉਹਨਾਂ ਨੂੰ ਤਾਂ ਬਿਲਕੁਲ ਬੰਦ ਹੀ ਕਰ ਦੇਣਾ ਚਾਹੀਦਾ ਅਲਕੋਹਲ ਦਾ ਸੇਵਨ। ਤੇ ਦੋਸਤੋ, ਇਹਦੇ ਹੋਰ ਕਾਰਨ ਹੈਗੇ ਆ ਜਿਹੜੇ ਲੋਕਾਂ ਨੂੰ ਮੋਟਾਪਾ ਹੋ ਜਾਂਦਾ। ਦੋਸਤੋ, ਮੋਟਾਪਾ ਵੀ fatty liver ਨੂੰ ਹੀ ਮਤਲਬ ਸੱਦਾ ਦਿੰਦਾ ਏ। ਇਹ ਜਿਹੜਾ ਫੈਟ ਆ ਵਾਧੂ, ਇਹ ਸਾਡੇ ਲਿਵਰ 'ਚ ਹੀ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਏ। ਤੇ ਦੋਸਤੋ, ਜਿਹੜੇ ਲੋਕਾਂ ਨੂੰ ਸ਼ੂਗਰ ਆ, ਉਹ ਵੀ ਇੱਕ ਰਿਸਕ ਤੇ ਆ ਵੀ ਉਹਨਾਂ ਨੂੰ fatty liver ਦੀ ਪਰੇਸ਼ਾਨੀ ਵੀ ਆ ਸਕਦੀ ਆ। ਸੋ ਸ਼ੂਗਰ ਨੂੰ ਕੰਟਰੋਲ ਰੱਖਣਾ ਵੀ ਬਹੁਤ ਜ਼ਰੂਰੀ ਆ ਜੇ ਅਸੀਂ ਆਪਦੇ ਲਿਵਰ ਦੀ ਸਿਹਤ ਨੂੰ ਠੀਕ ਰੱਖਣਾ ਹੈ ਤਾਂ। ਤੇ ਦੋਸਤੋ, ਜਿਨ੍ਹਾਂ ਲੋਕਾਂ ਦਾ ਕੋਲੇਸਟ੍ਰੋਲ ਵੱਧਦਾ ਜਾਂ ਟ੍ਰਾਈਗਲਿਸਰਾਈਡ ਵਧੇ ਹੋਏ ਆ, ਉਹ ਵੀ ਇੱਕ ਵੱਡੇ ਰਿਸਕ ਤੇ ਆ, ਉਹਨਾਂ ਨੂੰ ਵੀ fatty liver ਦੀ ਪਰੇਸ਼ਾਨੀ ਆ ਸਕਦੀ ਆ। ਸੋ ਦੋਸਤੋ, ਇਹ ਮੈਂ ਜਿਹੜੇ ਤੁਹਾਨੂੰ ਕਾਰਨ ਦੱਸੇ ਆ, ਜੇ ਅਸੀਂ ਇਹਨਾਂ ਕਾਰਨਾਂ ਤੇ ਧਿਆਨ ਦਿੰਦੇ ਹੋਏ ਆਪਦਾ lifestyle ਚੇਂਜ ਕਰ ਲਈਏ, ਅਸੀਂ ਆਪਦੇ ਭੋਜਨ 'ਚ ਪਰਿਵਰਤਨ ਲੈ ਆਈਏ ਤੇ ਰੋਜ਼ਾਨਾ ਕਸਰਤ ਕਰਨੀ ਸ਼ੁਰੂ ਕਰ ਦਈਏ, ਤਾਂ ਅਸੀਂ ਆਪਦੇ ਲਿਵਰ ਦੀ ਜਿਹੜੀ ਸਿਹਤ ਆ ਉਹ ਦੁਬਾਰਾ ਠੀਕ ਕਰ ਸਕਦੇ ਹਾਂ। ਸੋ ਦੋਸਤੋ, ਜਿਹੜੇ ਮੈਂ ਲੱਛਣ ਤੁਹਾਨੂੰ ਪਹਿਲਾਂ ਦੱਸੇ ਆ, ਜਿਹੜੇ ਸਵੇਰੇ ਹੁੰਦੇ ਆ ਜਾਂ ਜਿਹੜੇ ਬਾਕੀ ਲੱਛਣ ਦੇਖਣ ਨੂੰ ਮਿਲਦੇ ਜਦੋਂ ਸਾਡਾ ਲਿਵਰ ਫੈਟੀ ਹੋ ਜਾਂਦਾ, ਇਹਨਾਂ ਤੇ ਵੀ ਧਿਆਨ ਦੇਣ ਦੀ ਬੜੀ ਲੋੜ ਆ। ਜਿਨ੍ਹਾਂ ਨੂੰ ਇਹ ਲੱਛਣ ਆ ਰਹੇ ਆ, ਉਹਨਾਂ ਨੂੰ ਇੱਕ ਵਾਰ ਲਿਵਰ ਦਾ ਆਪਦਾ ਟੈਸਟ ਕਰਾ ਲੈਣਾ ਚਾਹੀਦਾ, ਅਲਟਰਾਸਾਊਂਡ ਕਰਾ ਲੈਣਾ ਚਾਹੀਦਾ। ਸੋ ਇਹ ਜਿਹੜੀ ਮੈਂ ਜਾਣਕਾਰੀ ਦਿੱਤੀ ਆ, ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਵੀ ਮੈਂ ਵੀਡੀਓਜ਼ ਬਣਾਉਣਾ ਹੈ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਜਾਜ਼ਤ ਦਿਓ, ਧੰਨਵਾਦ।